ਮੈਨੂੰ ਇਹ ਲੱਗਦਾ, ਮੈਂ ਗਲਤ ਹੋ ਸਕਦਾ, ਐਤਕੀ ਉਹਨਾਂ ਨੂੰ ਤੋੜਨ ਨਹੀਂ ਦੇਣੇ ਬਾਰਡਰ। ਨੈੱਟ ਬੰਦ ਕਰਤੇ, ਇਹਨੂੰ ਬਠਿੰਡਾ ਸਾਈਡ ਤੇ ਵੀ ਨੈੱਟ ਬੰਦ ਹੋ ਗਏ ਪੰਜਾਬ ਦੇ ਸਾਰੇ ਕਾਸੇ ਦੇ, ਫਿਰ ਟਕਰਾਅ ਪੈਦਾ ਹੋ। ਇਹ ਪਾਰਲੀਮੈਂਟ ਦਾ ਆਖਰੀ ਸੈਸ਼ਨ ਹੋ ਨਿਬੜਿਆ, ਕਾਨੂੰਨ ਤਾਂ ਹੁਣ ਬਣਨੇ ਨਹੀਂ, ਬਣਾਉਣਾ ਚਾਹੇ ਵੀ ਸਰਕਾਰ, ਕਰਜ਼ਾ ਮਾਫ ਹੋ ਨਹੀਂ ਸਕਣਾ ਕਿਉਂਕਿ ਬਜਟ ਦੀ ਐਲੋਕੇਸ਼ਨ ਹੈ ਨਹੀਂ।
ਕੋਰੇ ਕਾਗਜ਼ ਤੇ ਲਿਖ ਕੇ ਜ਼ਰੂਰ ਦੇ ਦੇਣਗੇ ਕਿ ਅਸੀਂ ਕਰਾਂਗੇ।
ਕਰਾਂਗੇ ਇਹਨਾਂ ਤਾਂ ਜਿਹੜੀਆਂ ਹੁਣ ਤੱਕ ਮੰਗਾਂ ਲਾਗੂ ਨਹੀਂ ਕੀਤੀਆਂ ਉਹ ਵੀ ਲਿਖ ਕੇ ਦਿੱਤੀਆਂ ਹੋਈਆਂ ਸੀ ਕਰਾਂਗੇ, ਇਹਨਾਂ ਤੇ ਭਰੋਸਾ ਕੌਣ ਕਰੂ? ਇਹਨਾਂ ਨੇ ਤਾਂ ਪਾਰਲੀਮੈਂਟ ਦੇ ਵਿੱਚ ਸਿੱਖ ਬੰਦੀਆਂ ਨੂੰ ਰਿਹਾ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੜ ਕੇ ਉਹ ਤੋਂ ਮੁੱਕਰ ਗਏ, ਇਹ ਤੇ ਭਰੋਸਾ ਕਿਵੇਂ ਕੀਤਾ ਜਾਊ ਇਹਨਾਂ ਤੇ? ਕਿਸਾਨਾਂ 'ਚ ਵੱਡਾ ਪਾੜ ਪਊ, ਅਗਲਾ ਕਹੂ ਤੁਸੀਂ ਕੀ ਕੀਤਾ, ਇਹਨਾਂ ਦੀ ਕਿਰਕਰੀ ਹੋਊ। ਇਹ ਤੁਹਾਡੇ ਨਾਲ ਦੋ ਸੌ ਕਿਸਾਨ ਜਥੇਬੰਦੀਆਂ ਨੇ, ਤਾਂ ਦਿੱਲੀ ਦੇ ਮੰਤਰੀ ਜਿਹੜੇ ਗੱਲ ਨਹੀਂ ਕਰਦੇ ਸੀ ਐਡੇ ਵੱਡੇ ਦਬਾਅ ਦੇ ਸਾਹਮਣੇ ਫਸੇ ਹੋਏ ਸੀ, ਅੱਜ ਉਹ ਕਿਵੇਂ ਉਡਾਰੀ ਮਾਰਦੇ ਨੇ, ਚੰਡੀਗੜ੍ਹ ਆਉਂਦੇ ਨੇ। ਇਹਦਾ ਮਤਲਬ ਤੁਸੀਂ ਉਹਨਾਂ ਦਾ ਉਹ ਵਰਤਾਂਤ ਪੱਕਾ ਕਰ ਰਹੇ ਹੋ ਵੀ ਅੰਦੋਲਨ ਪੰਜਾਬ ਦੀ ਆ। ਇਹ ਹਮੇਸ਼ਾ ਸੱਚ ਨਹੀਂ ਹੁੰਦਾ ਵੀ ਜਿਉਂ-ਜਿਉਂ ਜ਼ਬਰ ਕਰੋਗੇ ਤਿਉਂ ਤਿਉਂ ਵੱਡਾ ਵਿਰੋਧ ਹੁੰਦਾ ਜਾਊਗਾ, ਹਮੇਸ਼ਾ ਸੱਚ ਨਹੀਂ ਹੁੰਦਾ। ਕਈ ਵਾਰ ਆਪਣੇ ਕਿੰਨਾ ਪੰਜਾਬ 'ਚ ਜ਼ੁਲਮ ਹੋਇਆ ਜੀ, ਜ਼ਬਰ ਹੋਇਆ, ਕਿਹੜਾ ਕਬਰਾਂ ਵਾਲੀ ਸ਼ਾਂਤੀ ਤਾਂ ਹੋ ਗਈ ਸੀ ਨਾ, ਹਜ਼ਾਰਾਂ ਮੁੰਡੇ ਫੜ ਫੜ ਕੇ ਮਾਰਤੇ ਸੀ ਸਾਰੇ ਕਾਹੇ ਤੋਂ। ਜੇ ਟਕਰਾਅ ਹੁੰਦਾ ਇਹ ਫੇਰ ਵੀ ਭਾਜਪਾ ਦੇ ਸੂਤ ਆਉਂਦਾ, ਫਿਰ ਉਹਨਾਂ ਨੇ ਪੰਜਾਬ ਨੂੰ ਨਖੇੜ ਲੈਣਾ, ਜਿਵੇਂ ਗੱਲਬਾਤ 'ਚ ਨਖੇੜ ਲਿਆ। ਹੁਣ ਪਾਕਿਸਤਾਨ ਵਾਲੇ ਪੰਜਾਬ 'ਚੋਂ ਵੀ ਗੀਤ ਆਉਣ ਲੱਗ ਗਏ ਸੀ ਵੀ ਜੇ ਆਹ ਬਾਰਡਰ ਤੇ ਤਾਰਾਂ ਨਾ ਹੁੰਦੀਆਂ, ਲਾਹੌਰੀਆਂ ਦੇ ਟਰੈਕਟਰ ਸੀ ਜਿਹੜੇ ਸ਼ੰਭੂ ਬਾਰਡਰ ਤੇ ਹੋਣੇ ਸੀ। ਜੇ ਆਪਾਂ ਇਹਨੂੰ ਲਮਕਾਵਾਂਗੇ ਇਹਦਾ ਕੋਈ ਫਾਇਦਾ ਨਹੀਂ ਹੈ, ਇਹ ਜਿੱਤ ਬਿਨਾਂ ਰੁਲ ਜਾਵੇ ਕਿਤੇ। ਪੰਨੂ ਪੰਧੇਰ ਤੁਹਾਨੂੰ ਪਤਾ ਹੀ ਆ ਵੀ ਇਹ ਪਿੱਛੋਂ ਜਾ ਕੇ ਮੂਹਰੇ ਬੈਠੇ ਸੀ ਤੇ ਇਹਨਾਂ ਨੇ ਤਾਂ ਉਹੀ ਬਾਗੀ ਹੋ ਗਏ ਸੀ ਉਹਨਾਂ ਦੇ ਛੱਬੀ ਜਨਵਰੀ ਵਾਲੇ ਪ੍ਰੋਗਰਾਮ ਤੋਂ ਵੀ ਅਸੀਂ ਤਾਂ ਦੀਪ ਸਿੱਧੂ ਦੇ ਨਾਲ ਉੱਧਰ ਚੱਲਾਂਗੇ। ਉਹਦਾ ਰਿਜ਼ਲਟ ਕੀ ਨਿਕਲਿਆ ਤੁਹਾਡੇ ਸਾਹਮਣੇ। ਕੋਈ ਚੋਣਾਂ 'ਚ ਬਾਗੇ, ਕੋਈ ਕਹਿੰਦੇ ਵੋਟਾਂ ਤੋਂ ਨਾ ਝਾਕ ਕਰੋ, ਕੋਈ ਕਹਿੰਦੇ ਜਿਵੇਂ ਮਰਜ਼ੀ ਕਰੋ, ਕੋਈ ਕਹਿੰਦੇ ਬਾਈਕਾਟ ਕਰੋ। ਮਾਨ ਸਰਕਾਰ ਵੀ ਹੱਥਾਂ ਤੇ ਖੜਾਉਣ ਲੱਗ ਗਈ ਫਿਰ ਇਹਨਾਂ ਨੂੰ। ਤੁਸੀਂ ਮੁੜ ਕੇ ਰਿਵਾਈਵ ਕਰਨਾ ਜਾਂ ਉਹਦੇ ਵਿੱਚ ਕੁਝ ਮੰਗਾਂ ਵੀ ਐਡ ਕਰਨੀਆਂ ਨੇ, ਫਿਰ ਸਾਂਝੇ ਤੌਰ ਤੇ ਕਰੋ।
ਨਿਸ਼ਾਨਾ ਦਿੱਲੀ ਹੈ, ਮੰਗਾਂ ਆਪਣੀਆਂ ਸਾਰਿਆਂ ਦੀਆਂ ਉਹੀ ਨੇ, ਸਾਂਝੀਆਂ ਨੇ, ਇਸ ਕਰਕੇ ਹੁਣ ਇੱਕ ਹੋ ਕੇ ਤੇ ਕੂਚ ਕਰਨਾ ਹੀ ਪੈਣਾ।
ਜੇ ਸਾਂਝੀਆਂ ਮੰਗਾਂ ਨੇ ਫਿਰ ਸਾਂਝੇ ਤੌਰ ਤੇ ਤੁਸੀਂ ਮੀਟਿੰਗਾਂ ਕਿਉਂ ਨਹੀਂ ਸੱਦਦੇ ਸਾਂਝੇ ਅੰਦੋਲਨ ਲਈ? ਕਹੀਂ ਜਾਓ ਤੁਸੀਂ ਗੈਰ ਰਾਜਨੀਤਿਕ, ਗੈਰ ਰਾਜਨੀਤਿਕ ਕੋਈ ਹੁੰਦਾ ਨਹੀਂ, ਇਹ ਵੀ ਇੱਕ ਨੀਤੀ ਹੋਆ ਨਾ ਜੀ। ਇੱਕ ਤਾਂ ਭਾਰਤ ਬੰਦ ਦਾ ਸੱਦਾ ਦੇ ਰਿਹਾ, ਇੱਕ ਦਿੱਲੀ ਵੱਲ ਕੂਚ ਦੀ ਗੱਲ ਕਰ ਰਿਹਾ।
ਜਿਨ੍ਹਾਂ ਦੇ ਲਈ ਤੁਸੀਂ ਬਹੁਤ ਬੋਲਦੇ ਹੋ, ਵਕਾਲਤ ਕਰਦੇ ਹੋ, ਨਵਜੋਤ ਸਿੰਘ ਸਿੱਧੂ।
ਪਹਿਲੀ ਗੱਲ ਮੈਂ ਸਿੱਧੂ ਦੀ ਵਕਾਲਤ ਨਹੀਂ ਕਰਦਾ।
ਪੰਜਾਬ ਬਚੂਗਾ ਕਿਵੇਂ? ਯਾਤਰਾ ਦੇ ਵਿੱਚ ਤਾਂ ਨਾਮ ਪੰਜਾਬ ਬਚਾਓ ਦੇ ਹੁੰਦੇ ਆ।
ਨਹੀਂ, ਐ ਤਾਂ ਇਹਨਾਂ ਨੇ ਵੀ ਲਿਖਿਆ ਸੀ ਨਵਾਂ ਜੋਸ਼ ਨਵਾਂ ਪੰਜਾਬ, ਨਵਾਂ ਜੋਸ਼ ਕਿੱਥੇ ਸੀ ਜੀ? bhagwant mann ਕਹਿੰਦਾ ਮਲ ਤੇਰਾਂ ਇਹ ਜਿਤਾ ਦਿਓ, ਕੁਛ ਆਇਆ ਸੀ ਵੀਹ ਪੱਚੀ ਹੋ ਜਾਣਗੇ, ਅਸੀਂ ਗਾਹ ਪਾ ਦਾਂਗੇ ਪਾਰਲੀਮੈਂਟ 'ਚ ਕਿਉਂਕਿ ਉੱਥੇ ਕੁਸ਼ਤੀ ਹੋਣੀ ਆ। ਇਹ ਮੋਦੀ ਆ ਜਿਹੜਾ ਕਾਂਗਰਸ ਮੁਕਤ ਭਾਰਤ ਤੋਂ ਚੱਲਿਆ ਸੀ, ਜਿਵੇਂ ਇਹ ਕਹਿੰਦਾ ਕਾਂਗਰਸ ਮੁਕਤ ਜਾਂ ਵਿਰੋਧੀ ਧਿਰ ਮੁਕਤ ਪੰਜਾਬ।
shrimoni akali dal ਦੇ ਪ੍ਰਧਾਨ ਦੀ ਭਾਵੇਂ ਆਪਣੀ ਯਾਤਰਾ ਵੀ ਚੱਲ ਰਹੀ ਆ ਪਾਰਟੀ ਦੀ ਪੰਜਾਬ ਬਚਾਓ, ਉਹਨਾਂ ਦੀ ਨਜ਼ਰ ਉਸ ਰੈਲੀ ਤੇ ਵੀ ਸੀ। ਉਹਨਾਂ ਨੇ ਬਕਾਇਦਾ ਵੀਡੀਓ ਪਾਈ, ਕਹਿੰਦੇ ਮੱਲਿਕਾਰਜੁਨ ਸਾਹਿਬ ਬੋਲਦੇ ਰਹੇ, ਕੁਰਸੀਆਂ ਲਾਲ ਰੰਗ ਦੀਆਂ ਖਾਲੀ ਦਿਖੀਆਂ।
ਤੇਰੀ ਯਾਤਰਾ ਦੇ ਕਿੱਥੇ ਟੱਲ ਗੂੰਜ ਰਹੇ ਨੇ?
ਕਿਸਾਨਾਂ ਨੇ ਮੁੜ ਤੋਂ ਤਿਆਰੀ ਵਿੱਢੀ ਹੈ। ਹਾਲਾਂਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਦਾ ਸੋਚਣਾ ਹੈ ਕਿ ਹਾਲੇ ਤਿਆਰੀ ਨਹੀਂ, ਲਾਮਬੰਦੀ ਨਹੀਂ ਤੇ ਹਾਲੇ ਜਾਣਾ ਬਣਦਾ ਨਹੀਂ, ਪਰ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਅਜਿਹੀਆਂ ਨੇ ਜਿਹੜੀਆਂ ਕਹਿੰਦੀਆਂ ਕਿ ਮਸਲਾ ਹੋਂਦ ਦਾ ਹੈ, ਮਸਲਾ ਲੜਾਈ ਦਾ, ਸਾਡੀਆਂ ਪੈਂਡਿੰਗ ਰਹਿੰਦੀਆਂ ਮੰਗਾਂ ਦਾ, ਖਾਸ ਕਰਕੇ ਫਸਲਾਂ ਤੇ ਐਮਐਸਪੀ ਦੀ ਗਰੰਟੀ ਜਾਂ ਫਿਰ ਹੋਰ ਤਮਾਮ ਮਸਲੇ ਜਿਹੜੇ ਪੈਂਡਿੰਗ ਪਏ ਨੇ ਉਹ ਮਨਵਾਉਣ ਦਾ। ਤਾਂ ਇਹ ਜਿਹੜਾ ਦਿੱਲੀ ਕੂਚ ਦਾ ਨਾਅਰਾ ਦਿੱਤਾ ਗਿਆ ਜਾਂ ਜਾਣ ਦੀ ਤਾਰੀਖ ਦਿੱਤੀ ਗਈ ਹੈ, ਹਾਲੇ ਸਰਕਾਰ ਨਾਲ ਵੀ ਗੱਲਬਾਤ ਜਾਰੀ ਹੈ। ਹੁਣ ਜਥੇਬੰਦੀਆਂ ਦਾ ਕੀ ਫੈਸਲਾ ਹੁੰਦਾ ਹੈ ਉਹ ਇੱਕ ਪਾਸੇ ਹੈ, ਪਰ ਲੋਕਾਂ ਦੇ ਮਨਾਂ ਵਿੱਚ ਕੀ ਭਾਵ ਨੇ ਇਹ ਜ਼ਰੂਰ ਭਾਂਪਣੇ ਚਾਹੀਦੇ ਨੇ, ਨਾਪਣੇ ਚਾਹੀਦੇ ਨੇ। ਮਾਲਵਿੰਦਰ ਸਿੰਘ ਮਾਲੀ ਜਿਹੜੇ ਬੇਬਾਕ ਟਿੱਪਣੀਆਂ ਲਈ ਜਾਣੇ ਜਾਂਦੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੰਜਾਬ ਦੀ ਸਿਆਸਤ ਵਿੱਚ ਕੀ ਚੱਲ ਰਿਹਾ ਇਸ ਦੇ ਉੱਤੇ ਵੀ ਥੋੜੀ ਬਹੁਤੀ ਗੱਲਬਾਤ ਕਰਾਂਗੇ। ਮਾਲੀ ਸਾਹਿਬ, ਕਿਸਾਨ ਅੰਦੋਲਨ ਦਾ ਦੋ ਢਾਈ ਸਾਲ ਦਾ ਇੱਕ ਪਹਿਲਾਂ ਜਿਹੜਾ ਪਹਿਰ ਸੀ ਉਹ ਉਦੋਂ ਲੋਕਾਂ ਦੇ ਵਿੱਚ ਕਿਵੇਂ ਉਭਾਰ ਆਇਆ? ਹਾਲਾਂਕਿ ਪਹਿਲਾਂ ਲੰਮਾ ਸਮਾਂ ਪੰਜਾਬ ਦੇ ਵਿੱਚ ਰੇਲ ਪਟੜੀਆਂ ਤੇ ਹੋਰ ਥਾਵਾਂ ਤੇ ਅੰਦੋਲਨ ਚੱਲਿਆ ਟੋਲ ਪਲਾਜ਼ਿਆਂ ਤੇ। ਹੁਣ ਜਿਹੜੀ ਇਹ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਆ ਜਾਂ ਬਹੁਤੀਆਂ ਟਰਾਲੀਆਂ ਤਿਆਰ ਹੋਈਆਂ, ਪਹਿਲਾਂ ਤਾਂ ਤੁਹਾਨੂੰ ਇਹ ਕੂਚ ਆ ਜਿਹੜਾ ਨਜ਼ਰ ਕਿਵੇਂ ਆਉਂਦਾ, ਇਸ ਦੇ ਵਿੱਚੋਂ ਪ੍ਰਾਪਤੀਆਂ ਕਿੰਨੀਆਂ ਕੁ ਨਜ਼ਰ ਆ ਰਹੀਆਂ ਨੇ, ਸੰਭਾਵਨਾਵਾਂ ਕੀ ਕੀ ਨੇ ਇਸ ਅੰਦੋਲਨ ਨਾਲ ਜੁੜੀਆਂ ਜਾਂ ਜਿਹੜਾ ਸ਼ੁਰੂਆਤ ਹੋਣ ਜਾ ਰਹੀ ਹੈ?
ਦੇਖੋ, ਇਹ ਗੱਲ ਤੁਹਾਡੀ ਸਹੀ ਆ ਵੀ ਉਹ ਅੰਦੋਲਨ ਨੇ ਇਤਿਹਾਸ ਸਿਰਜਿਆ। ਕਿੰਨੀਆਂ ਹੀ ਗੱਲਾਂ ਨੇ, ਮਤਲਬ ਪੁਰਅਮਨ ਸੰਘਰਸ਼ ਦਾ ਕਿਸੇ ਦਾ ਵਾਲ ਵਿੰਗਾ ਨਹੀਂ ਹੋਇਆ ਸ਼ਾਂਤੀਪੂਰਵਕ ਰਹੇ, ਆਪਸੀ ਭਾਈਚਾਰਾ।
ਜੀ,
ਪੰਜਾਬ ਤੇ ਹਰਿਆਣੇ ਦੀ ਉਹ ਏਕਤਾ ਨਹੀਂ, ਪਾਕਿਸਤਾਨ ਵਾਲੇ ਪੰਜਾਬ ਚੋਂ ਵੀ ਗੀਤ ਆਉਣ ਲੱਗ ਗਏ ਸੀ ਵੀ ਜੇ ਆਹ ਬਾਰਡਰ ਤੇ ਤਾਰਾਂ ਨਾ ਹੁੰਦੀਆਂ, ਲਾਹੌਰੀਆਂ ਦੇ ਟਰੈਕਟਰ ਸੀ ਜਿਹੜੇ ਸ਼ੰਭੂ ਬਾਰਡਰ ਤੇ ਹੋਣੇ ਸੀ। ਫੇਰ ਫੈਡਰਲ ਢਾਂਚੇ ਦਾ ਸਵਾਲ ਆ ਗਿਆ, ਤੁਹਾਨੂੰ ਇਹ ਕਾਨੂੰਨ ਬਣਾਉਣ ਦੀ ਹੱਕ ਨਹੀਂ।
ਜੀ,
ਜਦੋਂ ਸਰਕਾਰ ਵੀਰ ਗਈ, ਗੱਲ ਬੰਦ ਕਰਤੀ, ਫਿਰ ਉਹ ਵੋਟ ਦੀ ਚੋਟ ਤੇ ਆ ਗਈ, ਉੱਥੋਂ ਆ ਕੇ ਫਿਰ ਮੋੜਾ ਪਿਆ। ਅਸਲ ਦੇ ਵਿੱਚ ਪੰਜਾਬ ਦੇ ਕਿਸਾਨ ਅੰਦੋਲਨ ਦਾ ਵਰਤਾਂਤ ਉਹ ਨਹੀਂ ਸੀ ਜਿਹੜਾ ਉਸ ਅੰਦੋਲਨ ਦਾ ਉੱਥੇ ਜਾ ਕੇ ਬਣ ਗਿਆ। ਇੱਥੇ ਤਾਂ ਸਿਰਫ ਇਹ ਸੀ ਵੀ ਲਾਈਨ ਪਾ ਦਿਓ ਇੱਕ ਬਿੱਲ ਦੇ ਹੇਠਾਂ, ਐਮਐਸਪੀ ਪਹਿਲਾਂ ਵਾਂਗੂ ਜਾਰੀ ਰਹੂਗੀ। ਜਦੋਂ ਟਕਰਾਅ ਵਧਿਆ ਫਿਰ ਪਰਤਾਂ ਖੁੱਲੀਆਂ ਸਾਰੇ ਕਾਸੇ ਦੀਆਂ, ਉਹ ਕਹਿੰਦੇ ਸੁਪਰੀਮ ਕੋਰਟ ਜਾਓ, ਉਹ ਕਹਿੰਦੇ ਵੀ ਨਹੀਂ, ਮਤਲਬ ਤੁਸੀਂ ਪਾਰਲੀਮੈਂਟ ਨੂੰ ਵਿਪ ਜਾਰੀ ਕਰਤਾ ਤੇ ਤੁਹਾਡਾ ਵਿਪ ਲਾਗੂ ਹੋਇਆ ਤੇ ਦੁਨੀਆ ਦੇ ਵਿੱਚ ਬੱਲੇ ਬੱਲੇ ਹੋ ਗਈ, ਉਤਸ਼ਾਹ ਪੈਦਾ ਹੋਇਆ, ਮਤਲਬ ਇਹ ਇੱਕ ਉਦਾਹਰਨ ਬਣ ਗਿਆ ਜਾਣੀ, ਕਿਉਂਕਿ ਕਿਸਾਨੀ ਤਾਂ ਦੁਨੀਆ 'ਚ ਵੀ ਲੁੱਟੀ ਪੁੱਟੀ ਜਾ ਰਹੀ ਆ, ਅੱਜ ਵੀ ਕਿੰਨੇ ਦੇਸ਼ਾਂ 'ਚ ਹੋ ਰਿਹਾ।
ਜੀ,
ਇਹਨਾਂ ਨੇ ਮੁਲਤਵੀ ਕੀਤਾ ਸੀ ਅੰਦੋਲਨ। ਮੁਲਤਵੀ ਕਰਨ ਵੇਲੇ ਵੀ ਡੱਲੇਵਾਲ ਸਾਹਿਬ ਦੀ ਪੋਜੀਸ਼ਨ ਹੋਰ ਸੀ। ਇਹ ਕਹਿੰਦੇ ਸੀ ਐਮਐਸਪੀ ਦੀ ਗਰੰਟੀ ਵਾਲਾ ਜਦੋਂ ਤੱਕ ਕਾਨੂੰਨ ਨਹੀਂ ਬਣਦਾ ਆਪਾਂ ਇੱਥੇ ਬੈਠੋ, ਜਦੋਂ ਤੱਕ ਭਾਰਤ ਡਬਲਯੂ ਟੀ ਓ ਚੋਂ ਬਾਹਰ ਨਹੀਂ ਆਉਂਦਾ ਉਦੋਂ ਤੱਕ ਆਪਾਂ ਬੈਠੋ, ਪ੍ਰੈਸ਼ਰ ਬਣਿਆ ਹੋਇਆ। ਪਰ ਬਾਕੀ ਸਾਰਿਆਂ ਦਾ ਇਹ ਸੀ ਵੀ ਦੇਖੋ ਆਪਾਂ ਨਿਸ਼ਾਨਾ ਜਿਹੜਾ ਮਿੱਥ ਕੇ ਤੁਰੇ ਸੀ ਉਹ ਪੂਰਾ ਹੋ ਗਿਆ, ਜੇ ਆਪਾਂ ਇਹਨੂੰ ਲਮਕਾਵਾਂਗੇ ਇਹਦਾ ਕੋਈ ਫਾਇਦਾ ਨਹੀਂ ਹੈ, ਇਹ ਜਿੱਤ ਵੀ ਨਾ ਰੁਲ ਜਾਵੇ ਕਿਤੇ। ਜਿੱਤ ਨੂੰ ਕੈਸ਼ ਕਰਨ ਦੀ ਗੱਲ ਜਾਂ ਮਨਾਉਣ ਦੀ ਗੱਲ ਚਲੋ ਮੰਨੀ ਗਈ, ਬਹੁ ਗਿਣਤੀ ਦੀ ਮੰਨੀ ਗਈ, ਅੰਦਰੋਂ ਅੰਦਰ ਬਹੁਤ ਮਤਭੇਦ ਹੁੰਦੇ ਸੀ। ਪੰਨੂ ਪੰਧੇਰ ਤੁਹਾਨੂੰ ਪਤਾ ਹੀ ਆ ਵੀ ਇਹ ਪਿੱਛੋਂ ਜਾ ਕੇ ਮੂਹਰੇ ਬੈਠੇ ਸੀ ਤੇ ਇਹਨਾਂ ਨੇ ਤਾਂ ਉਹੀ ਬਾਗੀ ਹੋ ਗਏ ਸੀ ਉਹਨਾਂ ਦੇ ਛੱਬੀ ਜਨਵਰੀ ਵਾਲੇ ਪ੍ਰੋਗਰਾਮ ਤੋਂ ਵੀ ਅਸੀਂ ਤਾਂ ਦੀਪ ਸਿੱਧੂ ਦੇ ਨਾਲ ਉੱਧਰ ਚੱਲਾਂਗੇ।
ਉਹਦਾ ਰਿਜ਼ਲਟ ਕੀ ਨਿਕਲਿਆ ਤੁਹਾਡੇ ਸਾਹਮਣੇ। ਜਿਹੜੇ ਜਦੋਂ ਇਹ ਪੰਜਾਬ ਚ ਐਂਟਰ ਹੋਏ, ਉੱਥੇ ਸੀ ਸਮੂਹਕ ਵਰਤਾਂਤ, ਸਮੂਹਕ ਸਿਆਣਪ, ਮਤਭੇਦ ਵੀ ਹੁੰਦੇ ਸੀ। ਜਿਵੇਂ ਸਰਜੀਤ ਫੁੱਲੂ ਨਹੀਂ ਕਹਿੰਦੇ ਨੇ ਅਸੀਂ ਤਾਂ ਵਿਰੋਧੀ ਧਿਰ ਵਜੋਂ ਹੀ ਹੁੰਦੇ ਸੀ ਉੱਥੇ ਮੋਰਚੇ ਦੇ ਵਿੱਚ। ਤੇ ਇੱਥੇ ਜਦੋਂ ਆਏ ਇਹ ਖਿੰਡ ਗਏ ਆਪਸ ਦੇ ਵਿੱਚ। ਉਹ ਤੋਂ ਸਬਕ ਸਿੱਖ ਕੇ ਆਪਦੇ ਆਪ ਨੂੰ ਸੁਧਾਰਨ ਦੀ ਥਾਂ, ਆਪਣੀ ਸੋਚ ਸੇਧ ਨੂੰ ਸੁਧਾਰਨ ਦੀ ਥਾਂ, ਜਾਂ ਉਹੀ ਏਕਤਾ ਝਿੜਕੇ ਦੂਰ ਕਰਨ ਦੀ ਥਾਂ ਝਟਮ ਝੀਟੀ ਹੋ ਗਏ ਪੰਜਾਬੀ 'ਚ, ਤੁਹਾਨੂੰ ਪਤਾ ਹੀ ਹੈ।
ਪਰ ਉਹਦਾ ਫਾਇਦਾ ਤਾਂ ਬਾਕੀ ਚੱਕ ਗਏ ਨਾ, ਹਕੂਮਤ ਚੱਕ ਗਈ।
ਹਕੂਮਤ ਵੀ ਚੱਕ ਗਈ, ਇਹ ਤਾਂ ਬੱਤੀ ਤੋਂ ਬਵੰਜਾ ਬਣ ਗਿਆ।
ਹੂੰ
ਮਤਲਬ ਕੋਈ ਚੋਣਾਂ 'ਚ ਵਗ ਗਏ, ਕੋਈ ਕਹਿੰਦੇ ਵੋਟਾਂ ਤੋਂ ਨਾ ਝਾਕ ਕਰੋ, ਕੋਈ ਕਹਿੰਦੇ ਜਿਵੇਂ ਮਰਜ਼ੀ ਕਰੋ, ਕੋਈ ਕਹਿੰਦੇ ਬਾਈਕਾਟ ਕਰੋ। ਖਿੰਡ ਗਿਆ, ਜਾਣੀ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਦੌੜ 'ਚ ਪੈ ਗਏ, ਦੋਸ਼ ਲਾਉਣ ਲੱਗ ਗਏ ਦੂਜੇ ਸਾਰੇ ਕਾਸੇ ਤੇ। ਮਾਨ ਸਰਕਾਰ ਵੀ ਹੱਥਾਂ ਤੇ ਖੜਾਉਣ ਲੱਗ ਗਈ ਫਿਰ ਇਹਨਾਂ ਨੂੰ, ਕਿਉਂਕਿ ਜਦੋਂ ਇੱਕ ਹੀ ਨਾ ਰਿਹਾ।
ਹੂੰ
ਆਖਰ ਦੇ ਵਿੱਚ ਜਦੋਂ ਸਵਾਮੀਨਾਥਨ ਦੇ ਸਵਰਗ ਸੁਧਾਰਨ ਤੋਂ ਬਾਅਦ ਭੋਗ ਪਾਇਆ ਜਲੰਧਰ, ਉਦੋਂ ਹੋਇਆ ਵੀ ਇਕੱਠੇ ਹੋਈਏ ਆਪਾਂ ਸਾਰਿਆਂ ਨੇ, ਪੰਜ ਮੈਂਬਰੀ ਕਮੇਟੀ ਵੀ ਬਣਾਈ।
ਹੂੰ ਜੀ।
ਉਹ ਹਾਲੇ ਗੱਲ ਚੱਲਦੀ ਨਹੀਂ ਜਾਣੀ ਕਈ ਧਿਰਾਂ ਤੋਂ, ਫਿਰ ਹੁਣ ਤਿੰਨ ਧਿਰਾਂ ਬਣ ਗਈਆਂ ਅਸਲ 'ਚ।
ਹੂੰ
ਇੱਕ ਤਾਂ ਬਣ ਗਈ ਜਿਹੜੇ ਦਿੱਲੀ ਵੱਲ ਕੂਚ ਵਾਲੇ ਨੇ, ਇੱਕ ਸੋਲਾਂ ਨੂੰ ਭਾਰਤ ਬੰਦ ਵਾਲੇ ਬਣ ਗਏ, ਵੱਡੀਆਂ ਕਿਸਾਨ ਜਥੇਬੰਦੀਆਂ ਨੇ, ਇੱਕ ਉਗਰਾਹਾਂ ਵਾਲੇ, ਉਹ ਤਾਂ ਚੱਲਦੀ ਤਾਲਮੇਲ ਨਾਲ ਨੇ, ਚਾਹੇ ਅੰਦੋਲਨ ਹੋਵੇ ਚਾਹੇ ਸਰਕਾਰ ਹੋਵੇ, ਉਹ ਉਸ ਰੂਪ ਦੇ ਵਿੱਚ ਗਿਣਤੀ ਮਿਣਤੀ ਨਾਲ ਚੱਲਦੇ ਨੇ। ਹੁਣ ਇਹੀ ਜਿਹੀ ਹਾਲਤ 'ਚ ਜੇ ਮੁਲਤਵੀ ਕਿਸਾਨ ਅੰਦੋਲਨ ਤੁਸੀਂ ਮੁੜ ਕੇ ਰਿਵਾਈਵ ਕਰਨਾ ਜਾਂ ਉਹਦੇ ਵਿੱਚ ਕੁਝ ਮੰਗਾਂ ਵੀ ਐਡ ਕਰਨੀਆਂ ਨੇ, ਫਿਰ ਸਾਂਝੇ ਤੌਰ ਤੇ ਕਰੋ, ਸਾਂਝਾ ਵਰਤਾਂਤ ਸਿਰਜੋ, ਸਾਂਝੇ ਤੌਰ ਤੇ ਚੱਲੋ। ਮਤਲਬ ਅਸਲ ਸਮੱਸਿਆ ਹੈਗੀ ਆ ਵੀ ਇਹਨਾਂ ਜਥੇਬੰਦੀਆਂ ਦੀ ਸਮਝ ਤੇ ਪਹੁੰਚ 'ਚ ਵੱਡੇ ਪਾੜੇ ਨੇ।
ਇੱਕ ਤਾਂ ਚਲੋ ਇਹ ਗੱਲ ਰਹੀ ਕਿ ਸਾਂਝ ਜਿਹੜੀ ਹੋਣੀ ਆ ਜ਼ਰੂਰੀ, ਉਹ ਭਾਵੇਂ ਘਰ 'ਚ ਹੋਵੇ ਸਮਾਜ 'ਚ ਹੋਵੇ, ਤਾਂ ਹੀ ਤਰੱਕੀ ਹੁੰਦੀ ਹੈ, ਤਾਂ ਹੀ ਏਕੇ ਨਾਲ ਲੜਿਆ ਜਾਂਦਾ। ਪਰ ਇੱਕ ਗੱਲ ਇਹ ਨਿਕਲ ਕੇ ਆ ਰਹੀ ਹੈ ਸਾਹਮਣੇ ਕਿ ਮਤਭੇਦ ਲੱਖ ਹੋਣ, ਹਜ਼ਾਰਾਂ ਹੋਣ, ਕਰੋੜਾਂ ਹੋਣ, ਇਹ ਗਿਣਤੀ 'ਚ ਨਾ ਪਾਓ। ਨਿਸ਼ਾਨਾ ਦਿੱਲੀ ਹੈ, ਮੰਗਾਂ ਆਪਣੇ ਸਾਰਿਆਂ ਦੀਆਂ ਉਹੀ ਨੇ, ਸਾਂਝੀਆਂ ਨੇ। ਇਸ ਕਰਕੇ ਹੁਣ ਇੱਕ ਹੋ ਕੇ ਤੇ ਕੂਚ ਕਰਨਾ ਹੀ ਪੈਣਾ। ਜਿਹੜੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ ਉਹਨੂੰ ਕਹਿੰਦੇ ਇਕੱਠੇ ਹੋ ਕੇ ਲੜੀਏ, ਟਾਕਰਾ ਦਈਏ।
ਨਹੀਂ, ਇਹ ਤਾਂ ਗੱਲ ਬਿਲਕੁਲ ਤੁਹਾਡੀ ਠੀਕ ਆ। ਜੇ ਸਾਂਝੀਆਂ ਮੰਗਾਂ ਨੇ ਫਿਰ ਸਾਂਝੇ ਤੌਰ ਤੇ ਤੁਸੀਂ ਮੀਟਿੰਗਾਂ ਕਿਉਂ ਨਹੀਂ ਸੱਦਦੇ ਸਾਂਝੇ ਅੰਦੋਲਨ ਲਈ, ਉਧਰ ਸ਼ਾਮਲ ਕਿਉਂ ਨਹੀਂ ਹੁੰਦੇ? ਇਹਦਾ ਮਤਲਬ ਤੁਹਾਡੀ ਪਿੱਛੇ ਸਮਝ ਜਾਂ ਸਿਆਸਤ ਆ ਜਿਹੜੀ ਕਹੀਂ ਜਾਓ ਤੁਸੀਂ ਗੈਰ ਰਾਜਨੀਤਿਕ, ਗੈਰ ਰਾਜਨੀਤਿਕ ਕੋਈ ਹੁੰਦਾ ਨਹੀਂ, ਇਹ ਵੀ ਇੱਕ ਨੀਤੀ ਹੋਆ ਨਾ ਜੀ। ਜੇ ਤੁਸੀਂ ਗੈਰ ਰਾਜਨੀਤਿਕ ਕਹਿੰਦੇ ਹੋ, ਜਿਹਦਾ ਮਤਲਬ ਤੁਸੀਂ ਕਹਿੰਦੇ ਵੀ ਅਸੀਂ ਵੋਟ ਦੀ ਚੋਟ ਦੇ ਪਾਸੇ ਨਹੀਂ ਪਵਾਂਗੇ, ਮਤਲਬ ਸਰਕਾਰ ਨਾਲ ਲੜਾਂਗੇ, ਮੰਗਾਂ ਮਨਾ ਲਾਂਗੇ, ਉਦੋਂ ਵੋਟ ਜਿਹਨੂੰ ਮਰਜ਼ੀ ਪਾਵੇ।
ਬਣਵਾਉਣੀਆਂ ਰਾਜਨੀਤਿਕ ਬੰਦਿਆਂ ਤੋਂ ਮੰਗਾਂ,
ਰਾਜਨੀਤਿਕ ਮਨ ਤੇ ਉਹ ਫਿਰ ਐਂ ਵੀ ਕਹਿੰਦੇ ਨੇ ਵੋਟਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਜੇ ਮੁਲਤਵੀ ਕਿਸਾਨ ਅੰਦੋਲਨ ਫਿਰ ਉਹ ਸਾਂਝੇ ਤੌਰ ਤੇ ਕਰਨਾ ਚਾਹੀਦਾ ਸੀ ਨਾ। ਅਸਲ ਦੇਖ ਜਿਹੜੇ ਲੋਕ ਕਹਿੰਦੇ ਨੇ ਵੱਡਾ ਲੀਡਰ ਬਣਨ ਦਾ, ਉਹ ਗੱਲਾਂ ਹੁੰਦੀਆਂ ਨੇ, ਅਸਲ ਗੱਲ ਆ ਸਮਝ ਤੇ ਪਹੁੰਚ ਦਾ ਫਰਕ ਆ। ਅੰਦੋਲਨ ਦੌਰਾਨ ਵੀ ਫਰਕ ਸੀ ਸਾਰੇ ਕਾਸੇ ਦਾ, ਇਸ ਕਰਕੇ ਫਿਰ ਅੱਜ ਦੇ ਜਾਇਜ਼ੇ ਦਾ ਫਰਕ ਆ। ਹੁਣ ਮਤਲਬ ਇੱਕ ਤਾਂ ਭਾਰਤ ਬੰਦ ਦਾ ਸੱਦਾ ਦੇ ਰਿਹਾ ਇੱਕ ਦਿੱਲੀ ਵੱਲ ਕੂਚ ਦੀ ਗੱਲ ਕਰ ਰਿਹਾ।
ਜੀ,
ਹੁਣ ਕਿਉਂਕਿ ਪਾਰਲੀਮੈਂਟ ਦਾ ਆਖਰੀ ਸੈਸ਼ਨ ਹੋ ਨਿਬੜਿਆ ਕਾਨੂੰਨ ਤਾਂ ਹੁਣ ਬਣਨੇ ਨਹੀਂ, ਬਣਾਉਣਾ ਚਾਹੇ ਵੀ ਸਰਕਾਰ, ਕਰਜ਼ਾ ਮਾਫ ਹੋ ਨਹੀਂ ਸਕਣਾ ਕਿਉਂਕਿ ਬਜਟ ਦੀ ਐਲੋਕੇਸ਼ਨ ਹੈ ਨਹੀਂ।
ਜੀ,
ਬਜਟ ਪਾਸ ਹੋ ਗਿਆ, ਅੰਤਰਮ ਬਜਟ ਜਿਹਨੂੰ ਆਪਾਂ ਤੁਸੀਂ ਕਹਿੰਦੇ ਹੋ।
ਵੱਧ ਤੋਂ ਵੱਧ ਕੋਰੇ ਕਾਗਜ਼ ਤੇ ਲਿਖ ਕੇ ਜ਼ਰੂਰ ਦੇ ਦੇਣਗੇ ਕਿ ਅਸੀਂ ਕਰਾਂਗੇ।
ਕਰਾਂਗੇ। ਇਹਨਾਂ ਨੇ ਤਾਂ ਜਿਹੜੀਆਂ ਹੁਣ ਤੱਕ ਮੰਗਾਂ ਲਾਗੂ ਨਹੀਂ ਕੀਤੀਆਂ, ਉਹ ਵੀ ਲਿਖ ਕੇ ਦਿੱਤੀਆਂ ਹੋਈਆਂ ਸੀ ਕਰਾਂਗੇ। ਇਹਨਾਂ ਤੇ ਭਰੋਸਾ ਕੌਣ ਕਰੂ? ਇਹਨਾਂ ਨੇ ਤਾਂ ਪਾਰਲੀਮੈਂਟ ਦੇ ਵਿੱਚ ਸਿੱਖ ਬੰਦੀਆਂ ਨੂੰ ਰਿਹਾ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੜ ਕੇ ਉਹ ਤੋਂ ਮੁੱਕਰ ਗਏ। ਇਹ ਤੇ ਭਰੋਸਾ ਕਿਵੇਂ ਕੀਤਾ ਜਾਊ ਇਹਨਾਂ ਤੇ? ਵੱਧ ਤੋਂ ਵੱਧ ਉਹੀ ਮੰਗਾਂ ਨੇ ਨਾ ਵੀ ਭਾਈ ਜਿਹੜੇ ਮਾਰੇ ਗਏ ਕਿਸਾਨ ਉੱਥੇ, ਉਹ ਜੇ ਮੁਆਵਜ਼ੇ ਤੋਂ ਰਹਿੰਦੇ ਨੇ ਉਹਨਾਂ ਨੂੰ ਮੁਆਵਜ਼ਾ ਦੇ ਦਾਂਗੇ, ਜੇ ਕਿਸੇ ਨੂੰ ਨੌਕਰੀ ਦੀ ਰਹਿੰਦੀ ਆ ਨੌਕਰੀ ਦੇ ਦਾਂਗੇ, ਕੇਸ ਵਾਪਸ ਕਰਨ ਲਈ ਦੁਬਾਰੇ ਚਿੱਠੀ ਜਾਰੀ ਕਰ ਦਾਂਗੇ, ਜਿਹੜੇ ਲਖਵੀਰਪੁਰ ਖੀਰੀ ਵਾਲੇ ਨੇ ਉਹਨਾਂ ਨੂੰ ਮੁਆਵਜ਼ਾ ਦੇ ਦਾਂਗੇ। ਤਿੰਨ ਚਾਰ ਮੰਗਾਂ ਨੇ। ਹੁਣ ਜੇ ਤਿੰਨ ਚਾਰ ਮੰਗਾਂ ਇਹੀ ਕਰਕੇ ਵਾਪਸ ਆਉਂਦੇ ਨੇ, ਭਰੋਸਾ ਲੈ ਕੇ ਵਾਪਸ ਆਉਂਦੇ ਨੇ ਜਿਵੇਂ ਪਹਿਲਾਂ ਕੀਤਾ ਸੀ, ਇਹਦੇ ਵੱਲ ਫਿਰ ਕਿਸਾਨਾਂ 'ਚ ਵੱਡਾ ਪਾੜ ਪਊ। ਅਗਲਾ ਕਹੂ ਤੁਸੀਂ ਕੀ ਕੀਤਾ, ਇਹਨਾਂ ਦੀ ਕਿਰਕਰੀ ਹੋਊ।
ਫਿਰ ਇੱਕ ਦੂਜੇ ਨੂੰ ਟਿੱਚਰ ਵੀ ਹੋਊਗੀ ਕਿ ਆਹ ਗਏ ਸੀ ਜੀ ਅੰਦੋਲਨ ਕਰਨ, ਆਹ ਦੇਖੋ ਮੁੜਿਆ ਇਹ ਖਾਲੀ ਲੈ ਕੇ।
ਕਿਉਂਕਿ ਇਹ ਦੋਸ਼ ਤਾਂ ਲੱਗਦੀ ਨੇ ਨਾ ਜੀ ਵੀ ਜੇ ਤੁਸੀਂ ਉਦੋਂ ਕੇਂਦਰ ਸਰਕਾਰ ਨੇ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਵੀ ਅੰਦੋਲਨ ਹੈ ਹੀ ਪੰਜਾਬ ਦਾ, ਇਹ 'ਚ ਖਾਲਿਸਤਾਨੀ ਨੇ ਤੇ ਲਾਲ ਝੰਡਾ ਉੱਤੇ ਕਿਲੇ ਤੇ ਚੜਾਉਣ ਨੇ ਉਹਨੂੰ ਹੋਰ ਹਵਾ ਦੇਤੀ। ਹੁਣ ਜੇ ਤੁਹਾਡੇ ਨਾਲ ਦੋ ਸੌ ਕਿਸਾਨ ਜਥੇਬੰਦੀਆਂ ਨੇ ਤਾਂ ਦਿੱਲੀ ਦੇ ਮੰਤਰੀ ਜਿਹੜੇ ਗੱਲ ਨਹੀਂ ਕਰਦੇ ਸੀ ਐਡੇ ਵੱਡੇ ਦਬਾਅ ਦੇ ਸਾਹਮਣੇ ਫਸੇ ਹੋਏ ਸੀ, ਅੱਜ ਉਹ ਕਿਵੇਂ ਉਡਾਰੀ ਮਾਰਦੇ ਨੇ, ਚੰਡੀਗੜ੍ਹ ਆਉਂਦੇ ਨੇ। ਇਹਦਾ ਮਤਲਬ ਤੁਸੀਂ ਉਹਨਾਂ ਦਾ ਉਹ ਵਰਤਾਂਤ ਪੱਕਾ ਕਰ ਰਹੇ ਹੋ ਵੀ ਅੰਦੋਲਨ ਪੰਜਾਬ ਦੀ ਆ, ਪੰਜਾਬ ਨਾਲ ਸਮਝੌਤਾ ਕਰ ਲਓ, ਮਸਲਾ ਸ਼ਾਂਤ ਹੋ ਜੂ। ਇਹ ਚੋਂ ਦੋ ਨਤੀਜੇ ਨਿਕਲ ਸਕਦੇ ਨੇ। ਨੰਬਰ ਇੱਕ, ਇਹੋ ਜਿਹਾ ਸਮਝੌਤਾ ਹੋ ਜੇ, ਮੁਲਤਵੀ ਹੋ ਜੇ ਅੰਦੋਲਨ, ਜਿਹਤੇ ਮਤਭੇਦ ਰੌਲੇ ਚੱਲਦੇ ਰਹਿਣਗੇ। ਦੂਜਾ, ਇਹ ਤੁਰ ਪੈਣ ਟਰਾਲੀ ਲੈ ਕੇ ਉੱਥੇ, ਉੱਥੇ ਟਰਾਲੀਆਂ 'ਚ ਵੀ ਗਾਹਾਂ ਦੋ ਸਿੱਟੇ ਨਿਕਲ ਸਕਦੇ ਨੇ। ਜਾਂ ਤਾਂ ਉੱਥੇ ਹੀ ਬੈਠ ਜਾਣ ਪੁਰਅਮਨ ਤਰੀਕੇ ਨਾਲ, ਜੇ ਕਹਿਣਗੇ ਅਸੀਂ ਤੋੜਾਂਗੇ, ਮੈਨੂੰ ਇਹ ਲੱਗਦਾ, ਮੈਂ ਗਲਤ ਹੋ ਸਕਦਾ, ਐਤਕੀ ਉਹਨਾਂ ਨੇ ਤੋੜਨ ਨਹੀਂ ਦੇਣੇ ਬਾਰਡਰ। ਜਿਵੇਂ ਪਹਿਲੇ ਆਪ ਹੀ ਬੰਦ ਕਰਤੀਆਂ ਆਵਾਜਾਈਆਂ, ਨੈੱਟ ਬੰਦ ਕਰਤੇ, ਇਹਨੂੰ ਬਠਿੰਡਾ ਸਾਈਡ ਦੇ ਵੀ ਨੈੱਟ ਬੰਦ ਹੋ ਗਏ ਪੰਜਾਬ ਦੇ ਸਾਰੇ ਕਾਸੇ ਦੇ, ਫਿਰ ਟਕਰਾਅ ਪੈਦਾ ਹੋਊ ਜਿਹੜਾ ਪੰਜਾਬ ਲਈ ਬੜਾ ਨੁਕਸਾਨਦੇਹ ਆ, ਅੰਦੋਲਨ ਲਈ ਬੜਾ ਨੁਕਸਾਨਦੇਹ ਆ।
ਕਹਿੰਦੇ ਜਿੰਨੇ ਕੇਂਦਰ ਦਬਕੇ ਮਾਰ ਰਿਹਾ ਹੈ ਜਾਂ ਪੈਟਰੋਲ ਪੰਪਾਂ ਤੇ ਵੀ ਸ਼ਰਤਾਂ ਲਾਤੀਆਂ ਕਿ ਤੇਲ ਕਈਆਂ ਤੇ ਕਹਿੰਦੇ ਕਿ ਬੰਦ ਹੀ ਹੋ ਗਿਆ ਜੀ, ਖਤਮ ਹੈ ਜੀ ਸਾਡੇ ਪੰਪ ਤੇ ਤੇਲ, ਇਸ ਤਰ੍ਹਾਂ ਦੀਆਂ ਵੀ ਗੱਲਾਂ ਹੈ। ਉੱਥੇ ਨੈੱਟ ਦੀ ਤੁਸੀਂ ਗੱਲ ਕੀਤੀ, ਉਹ ਬੰਦ ਹੈ। ਕਹਿੰਦੇ ਇਸ ਤਰ੍ਹਾਂ ਦੀਆਂ ਜਿਵੇਂ ਨਾ ਤਾਨਾਸ਼ਾਹੀ ਰਾਜ 'ਚ ਪਾਬੰਦੀਆਂ ਨੇ, ਜੇਕਰ ਇਸ ਤਰ੍ਹਾਂ ਲੱਗਣਗੀਆਂ ਫਿਰ ਇੱਕ ਜਿਹੜਾ ਉਭਾਰ ਹੁੰਦਾ ਹੈ, ਲੋਕਾਂ ਦੇ ਮਨਾਂ ਵਿੱਚ ਗੁੱਸਾ ਆਉਂਦਾ, ਉਹ ਤਾਂ ਨਿਕਲੂਗਾ।
ਦੇਖੋ, ਇਹ ਹਮੇਸ਼ਾ ਸੱਚ ਨਹੀਂ ਹੁੰਦਾ ਵੀ ਜਿਉਂ-ਜਿਉਂ ਜ਼ਬਰ ਕਰੋਗੇ ਤਿਉਂ ਤਿਉਂ ਵੱਡਾ ਵਿਰੋਧ ਹੁੰਦਾ ਜਾਊਗਾ, ਹਮੇਸ਼ਾ ਸੱਚ ਨਹੀਂ ਹੁੰਦਾ। ਕਈ ਵਾਰ ਆਪਣੇ ਕਿੰਨਾ ਪੰਜਾਬ 'ਚ ਜ਼ੁਲਮ ਹੋਇਆ ਜੀ, ਜ਼ਬਰ ਹੋਇਆ, ਕਿਹੜਾ ਕਬਰਾਂ ਵਾਲੀ ਸ਼ਾਂਤੀ ਤਾਂ ਹੋ ਗਈ ਸੀ ਨਾ, ਹਜ਼ਾਰਾਂ ਮੁੰਡੇ ਫੜ ਫੜ ਕੇ ਮਾਰਤੇ ਸੀ ਸਾਰੇ ਕਾਹੇ ਤੋਂ। ਜੇ ਟਕਰਾਅ ਹੁੰਦਾ ਇਹ ਫੇਰ ਵੀ ਭਾਜਪਾ ਦੇ ਸੂਤ ਆਉਂਦਾ, ਫਿਰ ਉਹਨਾਂ ਨੇ ਪੰਜਾਬ ਨੂੰ ਨਖੇੜ ਲੈਣਾ ਜਿਵੇਂ ਗੱਲਬਾਤ 'ਚ ਨਖੇੜ ਲਿਆ ਹੁਣ।
ਕਿਉਂਕਿ ਮੁਸਲਮਾਨਾਂ ਦੇ ਕੰਡੇ ਤਾਂ ਉਹਨਾਂ ਨੇ ਭੋਰਤੇ, ਧਾਰਾ ਤਿੰਨ ਸੌ ਸੱਤਰ ਖਤਮ ਕਰਤੀ, ਕਸ਼ਮੀਰ ਦਾ ਰੁਤਬਾ ਖਤਮ ਕਰਤਾ, ਬਾਬਰੀ ਢਾਹ ਕੇ ਉਹ ਤੇ ਮੰਦਰ ਉਸਾਰਤਾ। ਹੁਣ ਮੁਸਲਮਾਨ ਤਾਂ ਸ਼ਾਹੀ ਮਾਈ ਹੋ ਗਏ ਨਾ, ਉਸ ਤਰ੍ਹਾਂ ਵਿਰੋਧ ਨਹੀਂ ਆ ਰਿਹਾ। ਹੋ ਸਕਦਾ ਕਿਸੇ ਰੂਪ 'ਚ ਨਵਾਂ ਨਿਕਲੇ, ਜਿਵੇਂ ਸ਼ਾਹੀਨ ਮੋਰਚੇ ਦੇ ਵਿੱਚ ਉਹ ਉਬਲਿਆ ਸੀ। ਹੁਣ ਉਹ ਬਣਾ ਰਿਹਾ ਪੰਜਾਬ ਜਾਂ ਸਿੱਖਾਂ ਨੂੰ ਟਾਰਗੇਟ। ਤੁਸੀਂ ਦੇਖੋ ਖਾਲਿਸਤਾਨੀਆਂ ਦੀਆਂ ਗੱਲਾਂ ਚੱਲਦੀਆਂ ਨੇ ਵੀ ਟਾਰਗੇਟ ਬਣਾ ਰਹੇ ਆ ਬਾਹਰ, ਜਾਂ ਉਹਨਾਂ ਦਾ ਇੱਕ ਸੱਦਾ ਜਾਂ ਹੁੰਦਾ ਕਿਵੇਂ ਚੀਕਾਂ ਮਾਰਦੇ ਨੇ। ਪੰਜਾਬ 'ਚ ਖਾਲਿਸਤਾਨ ਦੀ ਕੋਈ ਗੱਲ ਨਹੀਂ ਪੁੱਛਦਾ, ਪੰਨੂ ਲਲਕਾਰੇ ਮਾਰ ਦਿੰਦਾ, ਸੋਧਾਂਗੇ, ਇਹ ਕਰਾਂਗੇ, ਉਹ ਕਰਾਂਗੇ, ਜਿਹੜਾ ਪਹਿਲਾਂ ਕਹਿੰਦਾ ਸੀ ਪੁਰਅਮਨ ਸੰਘਰਸ਼ ਆ ਸਾਡਾ। ਫਿਰ ਉਹ ਪੰਜਾਬ ਨੂੰ ਆਈਸੋਲੇਟ ਕਰਕੇ ਵੀ ਆਹ ਹਮਲਾਵਰ ਨੇ, ਇਹ ਅਗਰੈਸਿਵ ਨੇ, ਇਹ ਮੰਨਦੇ ਨਹੀਂ, ਸਾਰੀਆਂ ਗੱਲਾਂ ਇਹਨਾਂ ਦੀਆਂ ਮੰਨੀਆਂ ਹੋਈਆਂ, ਇਹਨਾਂ ਨੂੰ ਅਸੀਂ ਡੰਡੇ ਨਾਲ ਸਿੱਧਾ ਕਰਾਂਗੇ। ਫਿਰ ਉਹ ਮੁਲਕ ਚੋਂ ਹਿੰਦੂਵਾਦ ਇਕੱਠਾ ਕਰੂ, ਕਿਉਂਕਿ ਹਾਲਾਂਕਿ ਦੱਖਣ ਦੇ ਸੂਬੇ ਵਿੱਤੀ ਅਧਿਕਾਰਾਂ ਲਈ ਦਿੱਲੀ ਲਾ ਰਹੇ ਨੇ, ਅੱਜ ਲੋੜ ਤਾਂ ਉਸ ਸਿਆਸਤ ਕਰਨ ਦੀ ਹੈ, ਉਧਰ ਨੂੰ ਵਧਣ ਦੀ ਆ। ਜੇ ਟਕਰਾਅ ਤੇ ਤਕਰਾਰ ਵਧੂ, ਮੈਨੂੰ ਲੱਗਦਾ ਇਹ ਪੰਜਾਬ ਜਾਂ ਸਿੱਖਾਂ ਦੇ ਜੀ ਕਿਸਾਨਾਂ ਦੇ ਉਲਟ ਜਾਊਗਾ। ਇਹ ਜਿਹੜਾ ਸੋਚਦੇ ਆ ਨਾ ਵੀ ਫਿਰ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਆਉਣਾ ਪੈ ਜੂ, ਇਹ ਰਾਜੇ ਵੀ ਸੋਚਦਾ ਸੀ ਵੀ ਹੋਰ ਵੋਟ ਕਿਹਨੂੰ ਪਾਉਣਗੇ, ਪਰ ਜਦੋਂ ਆਪਸੀ ਸ਼ਰੀਕਾ ਹੁੰਦਾ ਨਾ, ਵਿਰੋਧ ਹੁੰਦਾ, ਉਦੋਂ ਫਿਰ ਜਥੇਬੰਦੀਆਂ ਦਾ ਇਹੀ ਜ਼ੋਰ ਸੀ ਵੀ ਕੰਨਾਂ ਨੂੰ ਹੱਥ ਲਵਾ ਦਿਓ ਰਾਜੇ ਵਾਲੇ ਦੇ, ਤੇ ਹੋਰ ਪਾਸੇ ਨੂੰ ਗਈਆਂ ਨੇ ਉਹਨਾਂ ਦੀਆਂ ਵੋਟਾਂ, ਜ਼ਮਾਨਤੀ ਜ਼ਬਤ ਹੋਈਆਂ ਨੇ ਰਾਜੇ ਵਾਲੇ ਦੀਆਂ ਸਾਰਿਆਂ ਦੀਆਂ। ਸੋ ਇਸ ਕਰਕੇ ਇਹ ਸੋਚਣਾ ਵੀ ਫਿਰ ਸਾਰਾ ਪੰਜਾਬ ਉਧਰ ਨੂੰ ਤੁਰ ਪਊ, ਐ ਨਹੀਂ ਹੋਣਾ। ਮੈਨੂੰ ਲੱਗਦਾ ਅੱਜ ਦੀ ਹਾਲਤ 'ਚ ਟਕਰਾਅ ਵਾਲਾ ਰੌ ਹੈ ਨਹੀਂ। ਅੰਮ੍ਰਿਤਪਾਲ ਦਾ ਵਰਤਾਰਾ ਆਪਾਂ ਦੇਖ ਲਿਆ ਨਾ ਜੀ, ਇਹ ਇਸ ਕਰਕੇ ਤੁਹਾਡੇ ਮੈਨੂੰ ਐ ਨਹੀਂ ਲੱਗ। ਦੂਜਾ ਅਸੈਸਮੈਂਟ ਹੈ ਜੀ, ਪਾਰਲੀਮੈਂਟ ਤਾਂ ਹੋਣੀ ਨਹੀਂ। ਮਾਰਚ ਦੇ ਵਿੱਚ ਤੁਹਾਡਾ ਲੱਗ ਜਾਣਾ ਇਲੈਕਸ਼ਨ ਕੋਡ, ਇਲੈਕਸ਼ਨ ਕੋਡ ਲੱਗ ਗਿਆ, ਸਾਰੀਆਂ ਸਰਕਾਰਾਂ ਗਈਆਂ, ਫਿਰ ਤਾਂ ਇਲੈਕਸ਼ਨ ਕਮਿਸ਼ਨ ਦਾ ਰਾਜ ਆ, ਕੌਣ ਤੁਹਾਡੀਆਂ ਮੰਗਾਂ ਮੰਨੂ ਤੇ ਕੌਣ ਲਾਗੂ ਕਰੂ? ਇਹ ਤਾਂ ਹੋ ਸਕਦਾ ਜਿਹੜੀਆਂ ਪਾਰਲੀਮੈਂਟ ਤੋਂ ਵੱਖਰੇ ਫੈਸਲੇ ਲੈਣ ਵਾਲੀਆਂ ਨੇ, ਮੰਤਰੀ ਮੰਡਲ ਦੇ ਕਰਨ ਵਾਲੀਆਂ ਨੇ, ਰਾਜ ਸਰਕਾਰਾਂ ਦੇ ਕਰਨ ਵਾਲੀਆਂ ਨੇ, ਉਹ ਹਾਂ ਪੱਖੀ ਰਵੱਈਆ ਦਿਖਾਵੇ। ਪਰ ਖੱਟਰ ਜਿਵੇਂ ਕਹਿ ਰਿਹਾ, ਮਤਲਬ ਟਰੈਕਟਰਾਂ 'ਚ ਹਥਿਆਰ ਲੈ ਕੇ ਆ ਰਹੇ ਨੇ, ਤੁਸੀਂ ਦੇਖੋ ਤੁਸੀਂ ਬੁਣਤ ਕਿਹੀ ਦੀ ਬੁਣੀ ਜਾ ਰਹੀ ਹੈ। ਫਿਰ bhagwant mann ਕਹਿ ਰਿਹਾ ਜੇ ਤੁਸੀਂ ਸਾਡੇ ਨਾਲ ਐਂ ਕਰਨੀ ਹੈ ਫਿਰ ਅਸੀਂ ਵੀ ਆਪਦਾ ਦੇਖ ਲਾਂਗੇ। ਟਿੰਜ ਕਿੱਧਰ ਨੂੰ ਜਾਂਦੀ ਆ?
ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਆਹ ਦੇਖੋ ਤਾਂ ਸਹੀ ਸ਼ੰਭੂ ਬਾਰਡਰ ਨੂੰ ਬਣਾ ਕੀ ਦਿੱਤਾ, ਐ ਲੱਗਦਾ ਜਿਵੇਂ ਪਾਕਿਸਤਾਨ ਬਾਰਡਰ, ਜਿਹੜਾ ਪਾਕਿਸਤਾਨ ਇੰਡੀਆ ਦਾ ਬਾਰਡਰ ਹੋਵੇ।
ਇਹ ਜਿਹੜੇ ਇਹ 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 ਜਿਹੜੀਆਂ ਛਿੰਗਣੀਆਂ ਛੇੜ ਰਿਹਾ, ਇਹਨੂੰ ਪਤਾ ਇਹਨਾਂ ਦੀਆਂ ਪੋਲੀਟੀਕਲ ਇੰਪਲੀਕੇਸ਼ਨ ਕੀ ਨੇ, ਸਿਆਸੀ ਅਰਥ ਸੰਭਾਵਨਾਵਾਂ ਕੀ ਨੇ। ਠੀਕ ਆ, ਹੁਣ ਤਾਂ ਉਹ ਮੋਹਰਾਂ ਤੇ ਚੜਿਆ ਫਿਰਦਾ ਉਹਨਾਂ ਦੇ ਮੰਤਰੀਆਂ ਦੇ ਸਾਰੇ ਕਾਸੇ ਦਾ। ਜੇ ਤਕਰਾਰ ਪੈਦਾ ਹੋ ਗਿਆ, ਇਹਨੂੰ ਬਹੁਤ ਵੱਡਾ ਸੰਕਟ ਪੈਦਾ ਹੋ ਜਾਣਾ। ਇੱਕ ਤਾਂ ਪਹਿਲਾਂ ਹੀ ਇਹਨੇ ਸੰਕਟ ਛੇੜ ਲਿਆ ਵੀ ਤੇਰਾਂ ਦੀਆਂ ਤੇਰਾਂ ਜਿੱਤ ਕੇ ਦਿਖਾਵਾਂਗੇ, ਮਤਲਬ ਇੱਕ ਟੈਸਟ ਦੇ ਵਿੱਚ ਆ ਗਿਆ ਪਾਤਾ ਕੇਜਰੀਵਾਲ ਨੇ। ਦੂਜਾ ਜੇ ਆਹ ਪੰਗੇ ਦੇ ਵਿੱਚ ਵੀ ਇਹ ਅੜ ਗਿਆ ਗੱਲ ਨਾ ਸਿੱਧੀ,
ਜੇ ਮੋਰਚਾ ਸ਼ੰਭੂ ਹੀ ਲੱਗ ਗਿਆ ਫੇਰ
ਹਾਂਜੀ, ਦੇਖੋ ਕੁਝ ਵੀ ਹੋ ਸਕਦਾ। ਜਿਹੜੀਆਂ ਧਿਰਾਂ ਨੇ ਮੋਰਚੇ 'ਚ ਇਨਵੋਲਵ, ਉਹ ਵੀ ਕੁਝ ਸੋਚਣਗੀਆਂ, ਦੂਜੀਆਂ ਧਿਰਾਂ। ਮੈਂ ਹਾਂ ਇਹ ਮੈਂ ਹੱਕ 'ਚ ਵੀ ਅੱਜ ਉਹਨਾਂ ਨੂੰ ਲਾਈਆਂ ਨੇ, ਕੱਲ ਨੂੰ ਤੁਹਾਨੂੰ ਲਾਉਣਗੇ। ਜਿਹੜੀ ਸਰਕਾਰ ਜ਼ਬਰ ਕਰਦੀ ਹੈ, ਚਾਹੇ ਤੁਹਾਡੇ ਵਿਰੋਧੀ ਤੇ ਵੀ ਕਰਦੀ ਹੈ, ਦੁਸ਼ਮਣ ਤੇ ਵੀ ਕਰਦੀ ਆ, ਜਿੱਥੋਂ ਤੱਕ ਮਨੁੱਖੀ ਹੱਕਾਂ ਦੀ ਗੱਲ ਆ, ਕਾਨੂੰਨੀ ਹੱਕਾਂ ਦੀ ਗੱਲ ਆ, ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਦੀ ਗੱਲ ਆ, ਅੰਦੋਲਨ ਕਰਨ ਦੀ ਆਜ਼ਾਦੀ ਦੀ ਗੱਲ ਆ, ਉਹਦੇ ਖਾਤਰ ਚਾਹੇ ਤੁਹਾਡਾ ਵਿਰੋਧੀ ਆ, ਬੋਲਣਾ ਚਾਹੀਦਾ ਸਰਕਾਰ ਦੇ ਖਿਲਾਫ। ਪੜੋਸੀ ਕੇ ਜੋ ਹੁਆ ਆਪਣੇ ਵੀ ਜਾਣ। ਸੋ ਇਹ ਇਸ ਪੱਖੋਂ ਸਾਰਿਆਂ ਨੂੰ ਜੋ ਕੁਝ ਹਰਿਆਣਾ ਕਰ ਰਿਹਾ, ਸਰਕਾਰ ਕਰ ਰਹੀ ਆ, ਉਹਦਾ ਜ਼ੋਰਦਾਰ ਵਿਰੋਧ ਕਰਨਾ ਚਾਹੀਦਾ।
ਹੁਣ ਜਿੱਥੋਂ ਤੱਕ ਰਹੀ ਗੱਲ ਪੰਜਾਬ ਦੀ ਸਿਆਸਤ ਦੀ, ਤੁਸੀਂ ਕਿਹਾ ਮੁੱਖ ਮੰਤਰੀ ਇੱਕ ਪਾਸੇ ਤੇਰਾਂ ਜ਼ੀਰੋ ਵਾਲਾ ਦਾਅਵਾ ਲੈ ਕੇ ਚੱਲਦੇ ਨੇ, ਇਵਨ ਕਿ ਚੌਦਾਂ ਜ਼ੀਰੋ ਦਾ ਚੰਡੀਗੜ੍ਹ ਵੀ ਸਣੇ, ਇੱਕ ਪਾਸੇ ਉਹਨਾਂ ਦੀ ਸਿਆਸਤ ਆਪਦਾ ਪਹੀਆ ਰੋੜੀ ਜਾਂਦੇ ਆ, ਦੂਜੇ ਪਾਸੇ ਮੁੱਖ ਜਿਹੜੀ ਵਿਰੋਧੀ ਧਿਰ ਆ ਉਹ ਕਾਂਗਰਸ ਹੈ। ਦੋਨਾਂ ਦੀ ਇੱਕੋ ਦਿਨ ਜਿਹੜੀ ਵੱਡੀਆਂ ਰੈਲੀਆਂ ਕਰਨ ਦਾ ਦਾਅਵਾ ਕੀਤਾ ਜਾਂਦਾ, ਕੋਈ ਕਹਿੰਦਾ ਲੱਖਾਂ ਦੀ ਗਿਣਤੀ, ਕੋਈ ਕਹਿੰਦਾ ਹਜ਼ਾਰਾਂ ਦੀ। ਜਿਹੜੀ malikarjun kharge ਆਉਂਦੇ ਆ, ਕਾਂਗਰਸ ਦੀ ਪਹਿਲੀ ਵਰਕਰ ਮਿਲਣੀ ਦੱਸੀ ਗਈ, ਉੱਥੇ ਜਿਨ੍ਹਾਂ ਦੇ ਲਈ ਤੁਸੀਂ ਬਹੁਤ ਬੋਲਦੇ ਹੋ, ਵਕਾਲਤ ਕਰਦੇ ਹੋ, ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਗੈਰ ਹਾਜ਼ਰੀ ਕਹਿੰਦੇ ਰੜਕਦੀ ਰਹੀ ਔਰ ਕੁਰਸੀ ਖਾਲੀ ਰੱਖੀ ਉਹਨਾਂ ਨੇ, ਕਹਿੰਦੇ ਆਓ ਅਸੀਂ ਤੇ ਸੱਦੇ ਸੀ, ਸਾਰੇ ਆਏ ਕਿਉਂ ਨਹੀਂ?
ਪਹਿਲੀ ਗੱਲ, ਮੈਂ ਸਿੱਧੂ ਦੀ ਵਕਾਲਤ ਨਹੀਂ ਕਰਦਾ, ਮੈਂ ਸਿੱਧੂ ਦੇ ਵਰਤਾਂਤ ਤੇ ਏਜੰਡੇ ਦੀ ਵਕਾਲਤ ਕਰਦਾ। ਬਹੁਤ ਸਾਡੇ 'ਚ ਮਤਭੇਦ ਨੇ ਪਿਛੋਕੜ ਬਾਰੇ ਵੀ, ਅਗਲੇ ਭਵਿੱਖ ਬਾਰੇ। ਮੇਰੇ ਵਿਚਾਰ ਅਨੁਸਾਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਉਹਨੂੰ ਜਾਣਾ ਚਾਹੀਦਾ ਸੀ। ਉਹਦੇ ਜਾਣ ਨਾਲ ਨਾ ਜਿਹੜੀ ਕਾਂਗਰਸ ਜ਼ਬਤ ਦਾ ਡੰਡਾ ਚੱਕੀ ਫਿਰਦੀ ਆ, ਵਿਚਾਰ ਤੋਂ ਭੱਜਦੀ ਆ, ਉਹਦੇ ਏਜੰਡੇ ਤੋਂ ਭੱਜਦੀ ਆ, ਉਹਦੇ ਬਾਰੇ ਸੋਚਣ ਤੋਂ ਭੱਜਦੀ ਆ, ਉਸ ਵਰਤਾਂਤ ਨੂੰ ਬਲ ਮਿਲਦਾ। ਮਤਲਬ ਇਹ ਚਲੋ ਮੇਰੀ ਰਾਏ ਆ, ਬਾਕੀ ਦੇਖੋ ਇੱਕ ਪਾਰਟੀ ਦੇ ਵਿੱਚ ਆ, ਮੇਰੇ ਨਾਲੋਂ ਉਹਨੂੰ ਸੌ ਨਫੇ ਨੁਕਸਾਨਾਂ ਦਾ ਵੱਧ ਪਤਾ। ਉਹਨੇ ਜੇ ਫੈਸਲਾ ਲਿਆ ਨਾ ਜਾਣ ਦਾ, ਠੀਕ ਆ, ਉਹ ਖੜਗੇ ਸਾਹਿਬ ਨੂੰ ਕਹੀ ਗਿਆ welcome, ਨਾ ਜਾਣ ਦਾ ਫਰਕ ਤਾਂ ਪੈਂਦੀ ਆ ਨਾ ਜੀ, ਅਸਰ ਤਾਂ ਪੈਂਦੀ ਆ।
ਔਰ ਦੂਜਿਆਂ ਨੂੰ ਵੀ ਮੌਕਾ ਮਿਲਿਆ। shrimoni akali dal ਦੇ ਪ੍ਰਧਾਨ ਦੀ ਭਾਵੇਂ ਆਪਣੀ ਯਾਤਰਾ ਵੀ ਚੱਲ ਰਹੀ ਆ ਪਾਰਟੀ ਦੀ ਪੰਜਾਬ ਬਚਾਓ, ਉਹਨਾਂ ਦੀ ਨਜ਼ਰ ਉਸ ਰੈਲੀ ਤੇ ਵੀ ਸੀ, ਉਹਨਾਂ ਨੇ ਬਕਾਇਦਾ ਵੀਡੀਓ ਪਾਈ, ਕਹਿੰਦੇ ਮੱਲਿਕਾਰਜੁਨ ਸਾਹਿਬ ਬੋਲਦੇ ਰਹੇ, ਕੁਰਸੀਆਂ ਲਾਲ ਰੰਗ ਦੀਆਂ ਖਾਲੀ ਦਿਖੀਆਂ।
ਨਹੀਂ ਦੇਖੋ, ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਵੀਡੀਓ ਦੇ ਬੜੇ ਚੱਕਰ ਹੁੰਦੇ ਨੇ, ਇਕੱਠ ਉਹਨਾਂ ਬਾਹਲਾ ਵੱਡਾ ਤਾਂ ਹੈ ਨਹੀਂ ਸੀ। ਪਰ ਮੈਨੂੰ ਇਹ ਦੱਸੋ, ਇਹਨਾਂ ਕੋਲੇ ਆਪਦੇ ਕੋਲੇ ਕੀ ਵਰਤਾਂਤ ਆ? ਤੇਰੀ ਯਾਤਰਾ ਦੇ ਕਿੱਥੇ ਟੱਲ ਗੂੰਜ ਰਹੇ ਨੇ? ਕਿਉਂਕਿ ਵਰਤਾਂਤ ਹੀ ਨਹੀਂ ਕੋਈ ਲੋਕ ਸਭਾ ਦੀ ਚੋਣ ਦਾ ਜਾਂ ਪੰਜਾਬ ਨੂੰ ਉਭਾਰਨ ਦਾ ਕੋਈ ਨਜ਼ਰ ਹੀ ਨਹੀਂ, ਨਾ ਪੰਜਾਬ ਕਾਂਗਰਸ ਕੋਲੇ ਆ, ਨਾ bhagwant mann ਸਰਕਾਰ ਕੋਲੇ ਆ। ਨਾਅਰੇਬਾਜ਼ੀ ਹੋਆ ਨਾ ਜੀ ਇਕੱਲੀ।
ਪਰ ਪੰਜਾਬ ਬਚੂਗਾ ਕਿਵੇਂ? ਯਾਤਰਾ ਦੇ ਵਿੱਚ ਤਾਂ ਨਾਮ ਪੰਜਾਬ ਬਚਾਓ ਦੇ ਹੁੰਦੇ ਆ।
ਨਹੀਂ, ਐ ਤਾਂ ਇਹਨਾਂ ਨੇ ਵੀ ਲਿਖਿਆ ਸੀ ਨਵਾਂ ਜੋਸ਼ ਨਵਾਂ ਪੰਜਾਬ। ਨਵਾਂ ਜੋਸ਼ ਕਿੱਥੇ ਸੀ ਜੀ? ਨਵਾਂ ਜੋਸ਼ ਨਵੇਂ ਵਿਚਾਰਾਂ ਨਾਲ ਆਊ, ਨਵਾਂ ਪੰਜਾਬ ਨਵੇਂ ਏਜੰਡੇ ਨਾਲ ਸਿਰਜਿਆ ਜਾਊ। ਨਾਅਰੇਬਾਜ਼ੀ ਦੀ ਸਿਆਸਤ, ਫਤਵੇਬਾਜ਼ੀ ਦੀ ਸਿਆਸਤ, ਇਹਨੇ ਕੀ ਕੱਢਣਾ ਜੀ? ਸੋ ਇਸ ਕਰਕੇ ਵਰਤਾਂਤ ਮੈਂ ਕਹਿੰਦਾ ਲੋਕ ਸਭਾ ਦੀ ਚੋਣ ਆ, ਵਿਧਾਨ ਸਭਾ ਦੀ ਚੋਣ ਨਹੀਂ ਹੈਗੀ।
ਜੀ।
ਪਹਿਲੀ ਗੱਲ ਇਹ ਆ, ਇਸ ਗੱਲ ਤੇ ਜਿਹੜਾ ਇੰਡੀਆ ਦਾ ਗੱਠਜੋੜ ਆ, ਉਹਦਾ ਵਰਤਾਂਤ ਕੀ ਆ?
ਠੀਕ ਆ, ਰਾਹੁਲ ਨੇ ਕੁਝ ਗੱਲਾਂ ਕਹੀਆਂ ਨੇ, ਜੀਐਸਟੀ ਬਾਰੇ ਕਿਹਾ ਵੀ ਮੁੜ ਵਿਚਾਰਾਂਗੇ ਅਸੀਂ, ਜਾਂ ਜਿਹੜੇ ਮਾਰੇ ਗਏ ਉਦਯੋਗ ਜਿਹੜੇ ਰੁਜ਼ਗਾਰ ਦਾ ਸੋਮਾ ਬਣਦੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕਰਾਂਗੇ, ਜਾਤੀ ਜਨਗਣਨਾ ਕਰਾਵਾਂਗੇ, ਪੰਜਾਹ ਪਰਸੈਂਟ ਜਿਹੜੀ ਪਾਬੰਦੀ ਹੈ ਇਹ ਤੋਂ ਵੱਧ ਰਿਜ਼ਰਵੇਸ਼ਨ ਨਹੀਂ ਹੁੰਦੀ, ਇਹਨੂੰ ਖਤਮ ਕਰਾਂਗੇ। ਪਰ ਕਾਮਨ ਮਿਨੀਮਮ ਪ੍ਰੋਗਰਾਮ ਤਾਂ ਉਹਦੇ ਕੋਲੇ ਵੀ ਨਹੀਂ। ਇਹ ਦੱਸ ਦੇਣ। ਹੁਣ bhagwant mann ਕਹਿੰਦਾ ਮਲ ਤੇਰਾਂ ਇਹ ਜਿਤਾ ਦਿਓ, ਕੁਛ ਆਇਆ ਅਸੀਂ ਵੀਹ ਪੱਚੀ ਹੋ ਜਾਣਗੇ, ਅਸੀਂ ਗਾਹ ਪਾ ਦਾਂਗੇ ਪਾਰਲੀਮੈਂਟ 'ਚ, ਕਿਉਂਕਿ ਉੱਥੇ ਕੁਸ਼ਤੀ ਹੋਣੀ ਆ। ਇਹ ਮੋਦੀ ਆ ਜਿਹੜਾ ਕਾਂਗਰਸ ਮੁਕਤ ਭਾਰਤ ਤੋਂ ਚੱਲਿਆ ਸੀ, ਜਿਵੇਂ ਇਹ ਕਹਿੰਦਾ ਕਾਂਗਰਸ ਮੁਕਤ ਜਾਂ ਵਿਰੋਧੀ ਧਿਰ ਮੁਕਤ ਪੰਜਾਬ, ਫਿਰ ਸਵਾਲ ਮੁਕਤ ਮੀਡੀਆ, ਅੰਦੋਲਨ ਮੁਕਤ ਸੜਕਾਂ, ਆ ਇਹੀ ਆ ਨਾ ਵੀ ਅੰਦੋਲਨ ਨਹੀਂ ਕਰਨ ਦੇਣਾ ਸੀ ਕਿਸੇ ਨੂੰ, ਫਿਰ ਵਿਰੋਧੀ ਧਿਰ ਮੁਕਤ ਸੰਸਦ। ਤੇ ਇਹਨਾਂ ਦੇ ਜਿਹੜੇ ਸੱਤ ਨੇ ਹੁਣ ਰਾਜ ਸਭਾ 'ਚ, ਇੱਕ ਬੋਲਦਾ ਹੁੰਦਾ ਸੀ ਉਹ ਉਹਨਾਂ ਨੇ ਉਧਰਲੇ ਪਾਸੇ ਉੜੰਗ ਲਿਆ, ਸਹੀ ਜਾਂ ਗਲਤ ਤੇ ਵੱਖਰੀ ਗੱਲ ਆ। ਬਾਕੀ ਕੀ ਕਰਦੇ ਨੇ ਜੀ ਸਾਰੇ, ਮੈਨੂੰ ਦੱਸੋ ਤੁਸੀਂ। ਇਸ ਕਰਕੇ ਸੰਸਦ ਦੀ ਬਣਤਰ ਕੀ ਆ, ਉੱਥੇ ਕਿਵੇਂ ਗਾਹ ਪਾਇਆ ਜਾ ਸਕਦਾ, ਉਹ ਰੱਖਣ ਨਾ ਏਜੰਡਾ।
ਉਹਨਾਂ ਨੇ ਤੇ ਪਿੱਛੇ ਜੇ ਇੱਕ ਵੱਡੀ ਧਾਰਨਾ ਇਹਨਾਂ ਵਾਲੇ ਵੀ ਵਿੱਚੇ ਐਮਪੀ ਤੇ ਹੋਰ ਵੀ ਕਾਂਗਰਸ ਦੇ ਕਈ ਚੱਕ ਕੇ ਬਾਹਰ ਮਾਰੇ ਸੀ, ਸਸਪੈਂਡ ਕੀਤੀ ਰੱਖੇ, ਉਹਦੇ ਤੇ ਕੁਝ ਨਹੀਂ ਬਣਿਆ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਇਹ ਕਹਿਣਾ ਵੀ ਸਾਡੇ ਅਠਾਰਾਂ ਭੇਜ ਦਿਓ, ਅਸੀਂ ਗਾਹ ਪਾ ਦਾਂਗੇ, ਅਸੀਂ ਫੰਡ ਵਾਪਸ ਕਰਾ ਲਾਂਗੇ, ਤੇ ਜਿਨ੍ਹਾਂ ਦੇ ਇਦੋਂ ਜ਼ਿਆਦੇ ਨੇ ਉਨਤਾਲੀ ਉਨਤਾਲੀ ਨੇ, ਉਹ ਤਾਂ ਦਿੱਲੀ ਧਰਨੇ ਦੇ ਰਹੇ ਨੇ ਵੀ ਸਾਡੀ ਵਿੱਤੀ ਖੁਦ ਮੁਖਤਿਆਰੀ ਤੁਸੀਂ ਖੋਹ ਲਈ, ਤੇ ਤੁਸੀਂ ਸੁਪਰੀਮ ਕੋਰਟ 'ਚ ਬੈਠੇ ਹੋ, ਕਿੱਥੇ ਕਿੱਥੇ ਲੜਾਈ ਲੜੋਗੇ ਤੁਸੀਂ? ਸੋ ਸੜਕ ਤੇ ਆਉਣਾ ਇੱਕ ਵੱਖਰੀ ਗੱਲ ਆ, ਅੰਦੋਲਨ ਦੇ ਰਾਹ ਤੇ ਆਉਣਾ ਇੱਕ ਵੱਖਰੀ ਗੱਲ ਆ, ਬੜਕ ਮਾਰ ਦੇਣੀ ਇੱਕ ਵੱਖਰੀ ਗੱਲ ਆ। ਮਾਰੀ ਜਾਓ ਬੜਕਾਂ ਜੀ, ਇਹਦੇ ਨਾਲ ਕੀ ਫਰਕ ਪੈਂਦਾ?
ਜੀ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਤਾਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕਿਸਾਨੀ ਅੰਦੋਲਨ ਜਿਹੜੀ ਕਿ ਪਾਰਟ ਟੂ ਇਹਨੂੰ ਕਹਿ ਸਕਦੇ ਹਾਂ, ਜਾਂ ਫਿਰ ਦੂਜੇ ਪੜਾਅ ਦਾ ਅੰਦੋਲਨ ਜਿਹੜਾ ਪਹਿਲਾਂ ਮੁਲਤਵੀ ਸੀ, ਇਹ ਕਿੰਨਾ ਕੁ ਕਾਮਯਾਬ ਹੁੰਦਾ, ਕੀ ਪ੍ਰਾਪਤੀਆਂ ਲੈ ਕੇ ਮੁੜਦੇ ਨੇ ਕਿਸਾਨ, ਖਾਸ ਕਰਕੇ ਪੰਜਾਬ ਦੇ, ਕਿਉਂਕਿ ਸ਼ੁਰੂਆਤ ਇੱਥੋਂ ਹੁੰਦੀ ਰਹੀ ਹੈ ਹਮੇਸ਼ਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਇੱਕ ਸਾਂਝਾ ਪ੍ਰੋਗਰਾਮ ਬਣਨਾ ਬਹੁਤ ਜ਼ਰੂਰੀ ਹੈ ਜਿਸ ਦੇ ਨਾਲ ਪ੍ਰਾਪਤੀ ਕੀਤੀ ਜਾ ਸਕੇ, ਖਾਸ ਕਰਕੇ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ। ਹੋਰ ਗੱਲਾਂ ਬਹੁਤ ਸਾਰੀਆਂ ਧਿਆਨ ਦੇਣ ਯੋਗ ਨੇ, ਚਾਹੇ ਉਹ ਇੱਥੋਂ ਦੀਆਂ ਸਿਆਸੀ ਪਾਰਟੀਆਂ ਦੀ ਵਿਚਾਰਧਾਰਾ ਦੀ ਗੱਲ ਹੈ, ਏਜੰਡੇ ਦੀ ਗੱਲ ਹੈ, ਜਾਂ ਫਿਰ ਕਿਸਾਨਾਂ ਦੀ ਲੜਾਈ ਦੀ ਗੱਲ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.